ਵੀਰੇ, ਤੁਸੀਂ?
ਹੋਰ ਅਸੀਸ, ਕਿੱਦਾਂ?
ਮੈਂ ਵਧੀਆ ਵੀਰੇ, ਤੁਸੀਂ ਦੱਸਿਆ ਹੀ ਨਹੀਂ ਆਉਣ ਬਾਰੇ।
ਲੈ, ਦੱਸਣਾ ਕੀ ਆ ਅਸੀਸ, ਮੇਰਾ ਦਿਲ ਕਰਦਾ ਸੀ ਆਪਣੀ ਭੈਣ ਨੂੰ ਮਿਲਣ ਨੂੰ। ਮੈਂ ਕਿਹਾ ਨਾਲੇ ਸੌਣ ਮਹੀਨਾ ਸ਼ੁਰੂ ਹੋ ਗਿਆ, ਨਾਲੇ ਸੰਧਾਰਾ ਦੇ ਆਨਾ, ਨਾਲੇ ਆਪਣੀ ਭੈਣ ਨੂੰ ਮਿਲ ਆਨਾ।
ਇਹ ਤਾਂ ਬਹੁਤ ਵਧੀਆ ਕੀਤਾ ਵੀਰੇ ਤੁਸੀਂ। ਮੇਰਾ ਵੀ ਅੱਜ ਬਹੁਤ ਦਿਲ ਕਰਦਾ ਸੀ ਤੁਹਾਨੂੰ ਦੇਖਣ ਦਾ। ਭਾਬੀ ਨੂੰ ਵੀ ਲੈ ਆਂਦੇ ਨਾਲ।
ਕੋਈ ਨਾ ਅਸੀਸ, ਉਹ ਵੀ ਆਜੂ ਕਿਸੇ ਦਿਨ। ਮੈਂ ਤਾਂ ਇੱਧਰ ਕੰਮ ਆਇਆ ਸੀ, ਨਾਲੇ ਤੇਰੇ ਬਿਸਕੁਟ ਬਣਨੇ ਦਿੱਤੇ ਸੀ, ਸੋਚਿਆ ਲੰਘਦਾ ਲੰਘਦਾ ਫੜਾ ਜਾਵਾਂ, ਨਾਲੇ ਮਿਲ ਜਾਵਾਂ। ਮਾਸੀ ਜੀ ਕਿੱਥੇ ਆ?
ਇੱਥੇ ਨੇ ਵੀਰੇ, ਤੁਸੀਂ ਬੈਠੋ, ਮੈਂ ਬੁਲਾਨੀ ਆ, ਨਾਲੇ ਚਾਹ ਬਣਾਨੀ ਆ। ਮੰਮੀ ਜੀ, ਮੇਰਾ ਵੀਰਾ ਆਇਆ ਸੰਧਾਰਾ ਲੈ ਕੇ।
ਤੇ ਮੈਂ ਕੀ ਕਰਾਂ? ਲੈ ਕੇ ਆਇਆ ਸੰਧਾਰਾ, ਉਹੀ ਟੁੱਟੇ ਜਿਹੇ ਪੀਪੇ 'ਚ ਚਾਰ ਬਿਸਕੁਟ ਹੀ ਲੈ ਕੇ ਆਇਆ ਹੋਣਾ, ਹੋਰ ਲੈ ਕੇ ਆਇਆ ਤੇਰੇ ਲਈ ਰਾਣੀ ਹਾਰ।
ਮੰਮੀ ਜੀ, ਤੁਸੀਂ ਏਦਾਂ ਕਿਉਂ ਕਹਿੰਦੇ ਆ?
ਨਾ ਕਹਾਂ ਨਾ, ਆਹ ਗੁਆਂਢੀਆਂ ਦੀ ਨੂੰਹ ਨੂੰ ਦੇਖ ਲਓ, ਸੰਧਾਰਾ ਦੇ ਕੇ ਗਏ ਅਗਲੀ ਦੇ ਪੇਕੇ, ਕੱਲੇ ਕੱਲੇ ਜੀ ਨੂੰ ਸੂਟ ਲਾਇਆ, ਉਹ ਵੀ ਵਧੀਆ ਤੋਂ ਵਧੀਆ, ਤੇ ਇਹ ਆ ਜਾਂਦਾ ਹਰ ਸਾਲ ਟੁੱਟੇ ਜਿਹੇ ਪੀਪੇ 'ਚ ਚਾਰ ਬਿਸਕੁਟ ਲੈ ਕੇ।
ਮੰਮੀ, ਉਹ ਜਿੰਨੇ ਜੋਗਾ ਹੈਗਾ ਕਰੀ ਜਾਂਦਾ। ਮੰਮੀ ਡੈਡੀ ਦੇ ਜਾਣ ਤੋਂ ਬਾਅਦ ਸਾਨੂੰ ਪਤਾ, ਸਾਨੂੰ ਭੈਣਾਂ ਨੂੰ ਉਹਨੇ ਕਿੱਦਾਂ ਸਾਂਭਿਆ। ਆਪਣੀਆਂ ਖਵਾਹਿਸ਼ਾਂ ਮਾਰ ਕੇ ਉਹਨੇ ਸਾਡੀਆਂ ਪੂਰੀਆਂ ਕੀਤੀਆਂ। ਸਾਡੀਆਂ ਜ਼ਿੰਮੇਦਾਰੀਆਂ ਨਿਭਾਉਂਦੇ ਨਿਭਾਉਂਦੇ ਸਿਰ ਕਰਜ਼ੇ ਦਾ ਭਾਰ ਚੜ੍ਹਾ ਲਿਆ ਉਹਨੇ। ਉਹਦਾ ਆਪਣਾ ਵੀ ਪਰਿਵਾਰ ਹੈ ਮੰਮੀ, ਪਰ ਇੰਨਾ ਔਖਾ ਹੋਣ ਦੇ ਬਾਅਦ ਵੀ ਉਹ ਦਿਨ ਤਿਉਹਾਰ ਤੇ ਕਦੀ ਆਣਾ ਨਹੀਂ ਭੁੱਲਦਾ। ਸਾਡੇ ਲਈ ਇਹੀ ਬਹੁਤ ਆ ਮੰਮੀ ਜੀ।
ਬਹੁਤ ਹੋਊਗਾ ਤੇਰੇ ਲਈ, ਸਾਡੇ ਲਈ ਤਾਂ ਕੱਖ ਨਹੀਂ। ਮੈਂ ਤਾਂ ਹੈਰਾਨ ਆ ਕਿ ਬੰਦੇ ਨੂੰ ਮਾੜੀ ਮੋਟੀ ਤਾਂ ਸ਼ਰਮ ਚਾਹੀਦੀ ਆ, ਹਰੇਕ ਸਾਲ ਤੁਰ ਪੈਂਦਾ ਉਹੀ ਟੁੱਟਾ ਜਿਹਾ ਪੀਪਾ ਚੱਕ ਕੇ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੀਬੀ। ਅਸੀਸ, ਸੱਚ ਮੈਂ ਤੈਨੂੰ ਦੱਸਣਾ ਭੁੱਲ ਗਿਆ, ਐਤਕੀਂ ਤੇਰੇ ਲਈ ਮੈਂ ਇਕੱਲੇ ਬਿਸਕੁਟ ਨਹੀਂ ਲੈ ਕੇ ਆਇਆ, ਤੇਰੀ ਭਾਬੀ ਨੇ ਤੁਹਾਡੇ ਸਾਰਿਆਂ ਲਈ ਕੱਪੜੇ ਵੀ ਬਣਾਏ ਆ। ਉਹ ਤਾਂ ਮੈਂ ਇੱਥੇ ਕੰਮ ਆਇਆ ਸੀ, ਮੈਂ ਸੋਚਿਆ ਚੱਲ ਜਾਂਦਾ ਜਾਂਦਾ ਆਹ ਸਮਾਨ ਫੜਾ ਜਾਨਾ, ਇਕੱਠਾ ਸਮਾਨ ਲਿਆਣਾ ਔਖਾ ਹੋ ਜਾਣਾ ਸੀ ਨਾ। ਚੱਲ ਚੰਗਾ ਅਸੀਸ, ਮੈਂ ਸ਼ਾਮ ਨੂੰ ਆਨਾ। ਚੰਗਾ ਮਾਸੀ ਜੀ। ਆਹ ਲੈ ਅਸੀਸ, ਤੇਰਾ ਸੰਧਾਰਾ। ਇਹ 'ਚ ਤੁਹਾਡੇ ਸਾਰਿਆਂ ਦੇ ਕੱਪੜੇ ਆ, ਮਾਸੀ ਜੀ ਦੇ ਵੀ ਤੇ ਤੇਰੀ ਨਨਾਣ ਦੇ ਵੀ।
ਸੂਟ ਤਾਂ ਬਾਹਲੇ ਸੋਹਣੇ ਆ, ਮਹਿੰਗੇ ਵੀ ਲੱਗਦੇ ਆ। ਇਹਦੀ ਕੀ ਲੋੜ ਸੀ ਪੁੱਤ?
ਨਹੀਂ ਨਹੀਂ ਮਾਸੀ ਜੀ, ਲੋੜ ਸੀ।
ਚੱਲ ਪੁੱਤ, ਤੂੰ ਰੱਖ ਇਹਨਾਂ ਨੂੰ ਸਾਂਭ ਕੇ। ਮੈਨੂੰ ਨਾ ਗੁਆਂਢ 'ਚ ਥੋੜ੍ਹਾ ਜਿਹਾ ਕੰਮ ਆ। ਤੂੰ ਆਪਣੇ ਭਰਾ ਨੂੰ ਚਾਹ ਪਾਣੀ ਪੀਤੇ ਬਿਨਾਂ ਨਾ ਜਾਣ ਦੇਈਂ। ਮੈਂ ਆਉਣੀ ਪੁੱਤ।
ਵਾਹਿਗੁਰੂ ਸੱਚੇ ਪਾਤਸ਼ਾਹ। ਵੀਰੇ, ਤੂੰ ਇੰਨਾ ਖਰਚਾ ਕਿੱਥੋਂ ਕੀਤਾ? ਤੇਰਾ ਤਾਂ ਆਪਣਾ ਕੰਮਕਾਰ ਹੈ ਨਹੀਂ ਹਜੇ।
ਕੋਈ ਨਾ ਅਸੀਸ, ਤੂੰ ਫਿਕਰ ਨਾ ਕਰ, ਹੈਗੇ ਸੀ ਮੇਰੇ ਕੋਲ, ਮੈਂ ਜੋੜੇ ਸੀ।
ਜੋੜੇ ਸੀ? ਕਾਹਦੇ ਲਈ? ਮੈਨੂੰ ਸੱਚ ਸੱਚ ਦੱਸੀ, ਝੂਠ ਨਾ ਬੋਲੀ।
ਮੇਰਾ ਸਕੂਟਰ ਬਹੁਤ ਖਰਾਬ ਕਰਦਾ ਭੈਣੇ, ਕਿੰਨਾ ਕਿੰਨਾ ਚਿਰ ਸਟਾਰਟ ਹੀ ਨਹੀਂ ਹੁੰਦਾ, ਤੇ ਜੇ ਕਿਤੇ ਕੋਈ ਕੰਮ ਮਿਲਦਾ ਤਾਂ ਉੱਧਰੋਂ ਆ ਖੜ ਜਾਂਦਾ, ਟਾਈਮ ਤੇ ਪਹੁੰਚ ਹੀ ਨਹੀਂ ਹੁੰਦਾ ਤੇ ਅਗਲਾ ਜਵਾਬ ਦੇ ਦਿੰਦਾ। ਤਾਂ ਸੋਚਦਾ ਸੀ ਕਿ ਕੋਈ ਚੱਲਦਾ ਮੋਟਰਸਾਈਕਲ ਲੈ ਲਵਾਂ। ਪਿਛਲੇ ਸਾਲ ਤੋਂ ਹੀ ਥੋੜ੍ਹੇ ਥੋੜ੍ਹੇ ਕਰਕੇ ਪੈਸੇ ਜੋੜਦਾ ਸੀ ਤੇ ਆਹ ਦੇਖ ਲੈ, ਹੁਣ ਕੰਮ ਆ ਗਏ।
ਤੇ ਫਿਰ ਹੁਣ ਕੀ ਕਰੂੰਗਾ ਵੀਰੇ?
ਕੋਈ ਗੱਲ ਨਹੀਂ ਅਸੀਸ, ਫੇਰ ਜੋੜ ਲੂੰਗਾ। ਮੋਟਰਸਾਈਕਲ ਦਾ ਕੀ ਆ, ਅਗਲੇ ਸਾਲ ਲੈ ਲੂੰ।
ਅਗਲੇ ਸਾਲ? ਸੰਧਾਰਾ ਤਾਂ ਅਗਲੇ ਸਾਲ ਵੀ ਦੇਣਾ ਪਊਗਾ ਨਾ ਵੀਰੇ।
ਚੱਲ ਆਪੇ ਰੱਬ ਕਰੂ ਕੋਈ ਹੀਲਾ, ਤੂੰ ਫਿਕਰ ਨਾ ਕਰ। ਚੱਲ ਚੰਗਾ, ਹੁਣ ਮੈਂ ਚੱਲਦਾ।
ਚੱਲ ਚੰਗਾ, ਜਿੱਦਾਂ ਕਿਹਾ ਉੱਦਾਂ ਹੀ ਕਰੀ।
ਆ ਦੇਖ ਬੀਬੀ, ਐਤਕੀ ਇਹਦੇ ਭਰਾ ਨੂੰ ਵੀ ਸ਼ਰਮ ਆਈ ਕਿਤੇ। ਆ ਕੱਲ ਸ਼ਾਮੀ ਦੇ ਕੇ ਗਿਆ ਸੰਧਾਰਾ, ਕੱਲੇ ਕੱਲੇ ਜੀ ਨੂੰ ਸੂਟ ਲਾਏ ਉਹਨੇ। ਦੇਖੋ, ਸੋਹਣੇ ਆ ਨਾ?
ਪਤਾ ਨਹੀਂ ਅਗਲੇ ਨੇ ਕਿੰਨਾ ਔਖਾ ਹੋ ਕੇ ਦਿੱਤੇ ਹੋਣੇ ਆ।
ਲੈ, ਕਿਤੇ ਨਹੀਂ ਔਖੇ ਸੌਖੇ ਬੀਬੀ, ਸਾਰੇ ਹੀ ਕਰਦੇ ਆ। ਅਸੀਂ ਨਹੀਂ ਕਰਦੇ ਆਪਣੀ ਧੀ ਦਾ? ਇਹ ਤਾਂ ਕਰਨਾ ਹੀ ਪੈਂਦਾ ਬੀਬੀ, ਤੇ ਦੁਨੀਆ ਦੀਆਂ ਰੀਤਾਂ ਆ। ਲੈ, ਅੱਜ ਇਹਦੀਆਂ ਗੱਲਾਂ ਕਰਦੇ ਆ, ਉਹਦਾ ਹੀ ਫੋਨ ਆ ਗਿਆ। ਹੈਲੋ, ਹਾਂ ਧੀਏ, ਕਿੱਦਾਂ? ਤੂੰ ਰੋਂਦੀ ਕਿਉਂ ਆ? ਕੀ ਹੋਇਆ? ਤੂੰ ਗੱਲ ਤਾਂ ਦੱਸ, ਹੋਈ ਕੀ? ਤੂੰ ਰੋਂਦੀ ਕਿਉਂ ਪਈ ਆ? ਕੀ ਕਹਿੰਦੇ ਆ ਹੁਣ? ਤੂੰ ਰੋ ਨਾ, ਤੂੰ ਚੁੱਪ ਕਰ। ਏਦਾਂ ਥੋੜੀ ਘਰ ਛੱਡ ਕੇ ਆ ਹੁੰਦਾ। ਤੂੰ ਇੱਥੇ ਚੁੱਪ ਕਰ ਜਾ ਬਸ। ਕੋਈ ਨਹੀਂ, ਆਂਦੇ ਤੇਰੇ ਡੈਡੀ, ਮੈਂ ਉਹਨਾਂ ਨਾਲ ਗੱਲ ਕਰਦੀ ਆ। ਹੈਂ, ਰੋਈ ਨਾ ਪੁੱਤ, ਧੀਏ, ਰੋ ਨਾ ਮੇਰਾ ਪੁੱਤ।
ਕੀ ਹੋਇਆ ਕੁੜੇ? ਪ੍ਰੀਤ ਠੀਕ ਤਾਂ ਹੈ?
ਬੀਬੀ, ਐਤਕੀ ਸੰਧਾਰੇ ਤੇ ਬੁਲਟ ਮੰਗਦੇ ਅਗਲੇ। ਕਹਿੰਦੇ ਜਾਂ ਤਾਂ ਬੁਲਟ ਲਿਆ ਜਾਂ ਆਪਣੇ ਘਰੇ ਵਾਪਸ ਚਲ ਜਾ, ਮੁੜ ਕੇ ਨਾ ਆਈ। ਦੱਸ ਇਹ ਕਿਹੜੀਆਂ ਗੱਲਾਂ?
ਜਿਹਨੇ ਆਪਣੀ ਧੀ ਦੇਤੀ, ਉਹਨੇ ਪਿੱਛੇ ਕੀ ਰੱਖ ਲਿਆ?
ਸਹੀ ਗੱਲ ਹੈ ਕੁੜੇ, ਜਿਹਨੇ ਆਪਣੀ ਧੀ ਦੇਤੀ ਉਹਨੇ ਪਿੱਛੇ ਕੀ ਰੱਖ ਲਿਆ? ਫੇਰ ਵੀ ਕਈ ਲੋਕ ਸੰਧਾਰਿਆਂ 'ਚ ਗੱਡੀਆਂ ਭਾਲਦੇ ਆ ਤੇ ਕਈ ਕੱਲੇ ਕੱਲੇ ਜੀਅ ਲਈ ਸੂਟ। ਸੰਧਾਰਾ ਤਾਂ ਇੱਕ ਬਹਾਨਾ ਏ, ਅਸਲ 'ਚ ਤਾਂ ਇਹ ਪੇਕਿਆਂ ਦਾ ਉਹ ਮੋਹ ਹੁੰਦਾ ਜਿਹੜਾ ਉਹਨਾਂ ਨੂੰ ਆਪਣੀ ਧੀ ਦੇ ਸਹੁਰੀਂ ਖਿੱਚ ਲਿਆਉਂਦਾ ਹੈ ਤੇ ਉਹਨਾਂ ਨੂੰ ਯਾਦ ਕਰਾਉਂਦਾ ਹੈ ਕਿ ਧੀਏ ਦੇਖ, ਸਾਉਣ ਮਹੀਨਾ ਆ ਗਿਆ, ਤੇਰੇ ਪੇਕਿਆਂ ਦੀਆਂ ਗਲੀਆਂ ਤੇ ਵਿਹੜਾ ਦੋਵੇਂ ਤੈਨੂੰ ਉਡੀਕਦੇ ਨੇ, ਤੇਰੀਆਂ ਸਹੇਲੀਆਂ ਵੀ ਇਕੱਠੀਆਂ ਹੋਈਆਂ ਨੇ। ਆ ਧੀਏ, ਤੂੰ ਵੀ ਚਾਰ ਦਿਨ ਆਪਣੇ ਬਾਬਲ ਦੇ ਵਿਹੜੇ ਉਹੀ ਰੌਣਕਾਂ ਬਖੇਰ ਜਾ ਜਿਹੜੀਆਂ ਤੇਰੇ ਜਾਣ ਬਾਅਦ ਮੁੜ ਲੱਗੀਆਂ ਹੀ ਨਹੀਂ। ਪਰ ਅਸੀਂ ਤਾਂ ਮਹਿੰਗੀਆਂ ਮਹਿੰਗੀਆਂ ਡਿਮਾਂਡਾਂ ਰੱਖ ਕੇ ਸੰਧਾਰੇ ਦਾ ਅਸਲੀ ਮਤਲਬ ਹੀ ਖਤਮ ਕਰਤਾ। ਇਹ ਗੱਲਾਂ ਤਾਂ ਮੈਂ ਤੈਨੂੰ ਕੱਲ੍ਹ ਵੀ ਕਹਿ ਸਕਦੀ ਸੀ ਜਦੋਂ ਤੂੰ ਰੂਪ ਦੇ ਭਰਾ ਦੇ ਆਉਣ ਤੇ ਇੰਨਾ ਬੋਲੀ ਸੀ, ਪਰ ਉਦੋਂ ਤੈਨੂੰ ਸਮਝ ਨਹੀਂ ਸੀ ਆਉਣੀਆਂ। ਇਸ ਲਈ ਮੈਂ ਹੀ ਪ੍ਰੀਤ ਨੂੰ ਕਿਹਾ ਸੀ ਕਿ ਤੈਨੂੰ ਫੋਨ ਕਰਕੇ ਇਹ ਸਭ ਕੁਝ ਕਵੇ, ਕਿਉਂਕਿ ਜਦੋਂ ਤੱਕ ਹੱਡਾਂ ਤੇ ਨਾ ਬੀਤੇ ਦਰਦ ਮਹਿਸੂਸ ਨਹੀਂ ਹੁੰਦਾ।